ਨਾਨੀ।
ਹਾਂ ਪੁੱਤੂ।
ਕਹਾਣੀ ਸੁਣਾਓ।
ਕਹਾਣੀ ਸੁਣਾਵਾਂ?
ਕਹਾਣੀ ਸੁਣਾ।
ਹੈਂ?
ਕਹਾਣੀ ਸੁਣਾ।
ਕਹਾਣੀ ਸੁਣਾਵਾਂ? ਕਿਹੋ ਜਿਹੀ ਕਹਾਣੀ ਸੁਣਾਵਾਂ? ਮਜ਼ੇਦਾਰ ਹੈਂ? ਫਿਰ ਧਿਆਨ ਨਾਲ ਸੁਣਿਓ, ਠੀਕ ਹੈ? ਹੈਂ? ਅੱਛਾ, ਦੋ ਭੈਣਾਂ ਹੁੰਦੀਆਂ ਹੈਂ, ਇੱਕ ਦਾ ਨਾਂ ਸੀ ਤਿੱਤਰੀ ਤੇ ਇੱਕ ਦਾ ਨਾਂ ਸੀ ਮਿੱਤਰੀ।
ਤਿੱਤਰੀ ਮਿੱਤਰੀ।
ਹਾਂ, ਤਿੱਤਰੀ ਤੇ ਮਿੱਤਰੀ।
ਮਿੱਤਰੀ।
ਇੱਕ ਦਾ ਨਾਂ ਸੀ ਤਿੱਤਰੀ ਤੇ ਇੱਕ ਦਾ ਨਾਂ ਸੀ ਮਿੱਤਰੀ, ਤੇ ਦੋਨੋਂ ਕੰਮ ਚੋਰ ਬਹੁਤ ਸੀ, ਮਤਲਬ ਕੰਮ ਕਰਨ ਤੋਂ ਡਰਦੀਆਂ ਸੀ। ਕੰਮ ਚੋਰ ਕੌਣ ਹੁੰਦਾ? ਜਿਹੜਾ ਕੰਮ ਕਰਨ ਤੋਂ ਡਰੇ। ਦੋਨੋਂ ਕੰਮ ਤੋਂ ਡਰਦੀਆਂ ਸੀ, ਕੰਮ ਚੋਰ ਬਹੁਤ ਸੀ। ਤੇ ਇੱਕ ਦਿਨ ਨਾ ਉਹਨਾਂ ਦੋਨਾਂ ਦਾ ਵਿਆਹ ਹੋ ਗਿਆ। ਵਿਆਹ ਹੋ ਗਿਆ ਤੇ ਜਦੋਂ ਆਪਦੇ ਸਹੁਰੇ ਘਰ ਗਈਆਂ ਨਾ, ਤੇ ਉਹਦਾ ਮਤਲਬ ਉਹਨਾਂ ਦਾ ਜਿਹੜਾ ਘਰ ਵਾਲਾ ਸੀਗਾ, ਤੇ ਉਹ ਬਾਹਰ ਦਿਹਾੜੀ ਕਰਨ ਜਾਂਦੇ ਸੀ ਕੰਮ ਤੇ, ਤੇ ਉਹ ਕਿਹਾ ਕਰਨ ਵੀ ਸਾਨੂੰ ਰੋਟੀ ਬਣਾ ਕੇ ਦਿਓ, ਤੇ ਉਹ ਉਹਨਾਂ ਨੂੰ ਨਾ ਰੋਟੀ ਨਾ ਬਣਾ ਕੇ ਦਿਆ ਕਰਨ। ਸਵੇਰ ਤੋਂ ਸਿਰ ਤੇ ਪੱਟੀ ਬੰਨ੍ਹ ਕੇ ਨਾ ਤੇ ਲੰਮੀਆਂ ਪੈ ਜਾਇਆ ਕਰਨ ਵੀ ਸਾਡਾ ਸਿਰ ਦੁਖਦਾ, ਸਾਡਾ ਸਿਰ ਦੁਖਦਾ। ਤੇ ਫਿਰ ਇੱਕ ਦਿਨ ਨਾ ਉਹ ਕਹਿੰਦੇ ਰੋਜ਼ ਦਾ ਹੀ ਉਹਨਾਂ ਦਾ ਇੱਕ ਹੀ ਕੰਮ ਹੋ ਗਿਆ। ਫਿਰ ਉਹਦਾ ਉਹ ਦੋਨੋਂ ਭਰਾ ਸੀਗੇ, ਦੋਨੋਂ ਭੈਣਾਂ ਇੱਕੋ ਘਰੇ। ਉਹ ਜਦੋਂ ਇੱਕ ਦਿਨ ਨਾ ਉਹਨਾਂ ਨੇ ਸੋਚਿਆ ਵੀ ਇਹਨਾਂ ਨੂੰ ਨਾ ਆਪਾਂ ਫੜੀਏ, ਵੀ ਇਹ ਰੋਜ਼ ਇੱਕ ਹੀ ਬਹਾਨਾ ਲਾ ਦਿੰਦੀਆਂ ਆ ਵੀ ਸਾਡਾ ਸਿਰ ਦੁਖਦਾ। ਤੇ ਆਂਢੀ ਗੁਆਂਢੀ ਦੱਸਣ ਲੱਗ ਗਏ, ਕਹਿੰਦੇ ਜਦੋਂ ਤੁਸੀਂ ਕੰਮ ਤੇ ਚਲੇ ਜਾਂਦੇ ਆ ਨਾ, ਤੇ ਇਹ ਤੁਹਾਡੇ ਬਾਅਦ ਵਿੱਚ ਵੀ ਆਪ ਬੜੇ ਖਾਣੇ ਬਣਾ ਕੇ ਖਾ ਲੈਂਦੀਆਂ ਨੇ, ਪਰ ਤੁਹਾਨੂੰ ਨਹੀਂ ਰੋਟੀ ਬਣਾ ਕੇ ਦਿੰਦੀਆਂ। ਤੇ ਉਹਨਾਂ ਨੇ ਨਾ ਫਿਰ ਕੀ ਕੀਤਾ, ਉਹ ਕਹਿੰਦੇ ਅੱਜ ਆਪਾਂ ਲੁੱਕ ਕੇ ਦੇਖਦੇ ਹਾਂ ਵੀ ਦੋਨੋਂ ਜਣੀਆਂ ਕੀ ਕਰਦੀਆਂ ਆ। ਤੇ ਉਹ ਦੋਨੋਂ ਜਣੇ ਨਾ ਇੱਕ ਮਤਲਬ ਖੂੰਜੇ ਵਿੱਚ ਲੁੱਕ ਗਏ, ਤੇ ਲੁੱਕ ਗਏ ਤੇ ਉਹ ਪੁੱਛਣ ਉਹ ਦੇਖਦੇ ਰਹੇ, ਸਾਰਾ ਦਿਨ ਦੇਖਦੇ ਰਹੇ। ਜਦੋਂ ਉਹ ਗਏ ਨਾ ਤੇ ਕਹਿੰਦੀ ਜਲਦੀ ਜਲਦੀ ਆਪਾਂ ਨਾ ਪਹਿਲਾਂ ਗੰਨੇ ਚੂਪ ਲਈਏ। ਉਹਨਾਂ ਨੇ ਪਹਿਲਾਂ ਜਲਦੀ ਜਲਦੀ ਗੰਨੇ ਚੂਪੇ, ਫਿਰ ਉਹਨਾਂ ਨੇ ਜਲਦੀ ਜਲਦੀ ਸੇਵੀਆਂ ਬਣਾਈਆਂ, ਤੇ ਫਿਰ ਉਹਨਾਂ ਨੇ ਜਲਦੀ ਜਲਦੀ ਮਿੱਠੀਆਂ ਰੋਟੀਆਂ ਬਣਾਈਆਂ, ਤੇ ਇੱਦਾਂ ਕਰਕੇ ਸਾਰਾ ਦਿਨ ਖਾਂਦੀਆਂ ਰਹੀਆਂ। ਜਦੋਂ ਉਹਨਾਂ ਨੇ ਵੇਖਿਆ ਨਾ ਹੁਣ ਉਹਨਾਂ ਦੇ ਆਉਣ ਦਾ ਟਾਈਮ ਹੋ ਗਿਆ ਆ, ਫਿਰ ਉਹ ਸਿਰ ਤੇ ਪੱਟੀ ਬੰਨ੍ਹ ਕੇ ਤੇ ਮੰਜਾ ਡਾਹ ਕੇ ਤੇ ਲੰਮੀਆਂ ਪੈ ਗਈਆਂ ਵੀ ਸਾਡੀ ਤਾਂ ਫਿਰ ਬੜੀ ਬੁਰੀ ਹਾਲਤ ਆ, ਵੀ ਸਾਨੂੰ ਤਾਂ ਆਰਾਮ ਨਹੀਂ ਆ ਰਿਹਾ, ਤੇ ਰੱਜ ਪੁੱਜ ਕੇ ਪੈ ਗਈਆਂ ਮੰਜੇ ਤੇ। ਫਿਰ ਉਹ ਕੀ ਹੋਇਆ ਕਿ ਉਹ ਨਾ ਉਹਨਾਂ ਨੇ ਦੇਖਿਆ ਸੀ ਸਾਰਾ ਦਿਨ ਲੁੱਕ ਕੇ, ਤੇ ਉਹ ਕਹਿੰਦੇ ਉਹ ਕਹਿੰਦਾ ਉਹ ਨਾ ਭੱਜ ਜਦੋਂ ਅੰਦਰ ਆਏ ਨਾ ਤੇ ਕਹਿੰਦਾ ਅੱਜ ਤਾਂ ਬੜਾ ਮਾੜਾ ਦਿਨ ਸੀ। ਕਹਿੰਦੀ ਕੀ ਹੋਇਆ? ਕਹਿੰਦਾ ਬੜਾ ਲੰਮਾ ਸੱਪ ਸੀ ਤੇ ਉਹ ਸੱਪ ਨਾ। ਕਹਿੰਦੀ ਅੱਛਾ। ਉਹਨਾਂ ਨੇ ਨਾ ਫਟਾਫਟ ਉਹਨੇ ਦੱਸਿਆ ਸੀ ਨਾ ਵੀ ਬੜਾ ਲੰਮਾ ਸੱਪ ਦੇਖਿਆ। ਕਹਿੰਦੀ ਅੱਛਾ, ਫਿਰ ਉਹ ਕਿਵੇਂ ਸ਼ੂਕੇ? ਤੇ ਕਹਿੰਦਾ ਜਿਵੇਂ ਮਿੱਠੇ ਮਨ ਫੂਕੇ। ਕਹਿੰਦੀ ਅੱਛਾ, ਫਿਰ ਉਹ ਕਿਵੇਂ ਚੱਲੇ? ਕਹਿੰਦਾ ਜਿਵੇਂ ਸੇਵੀਆਂ 'ਚ ਘਿਓ ਚੱਲੇ।
ਫਿਰ ਕਹਿੰਦੀ, ਅੱਛਾ, ਇਹ ਗੱਲ ਤੂੰ ਕਿੱਥੋਂ ਪਾਈ? ਕਹਿੰਦਾ, ਜਦੋਂ ਤੂੰ ਮੰਜੀ ਡਾਹੀ। ਕਹਿੰਦੀ, ਹਾਏ ਹਾਏ, ਤੈਨੂੰ ਕਿਵੇਂ ਗੱਲ ਇਹ ਲੱਭੀ? ਕਹਿੰਦਾ, ਜਦੋਂ ਤੂੰ ਪੱਟੀ ਬੱਧੀ। ਐਵੇਂ ਕਰਕੇ ਨਾ ਉਹਨਾਂ ਦੀ ਚੋਰੀ ਫੜੀ ਗਈ ਅਤੇ ਉਹ ਤਿੱਤਰੀ ਅਤੇ ਮਿੱਤਰੀ ਦੋਵੇਂ ਭੈਣਾਂ ਨਾ ਫੜੀਆਂ ਗਈਆਂ। ਅਤੇ ਇਸ ਕਰਕੇ ਕੰਮ ਚੋਰ ਨਹੀਂ ਬਣਨਾ ਚਾਹੀਦਾ ਅਤੇ ਹਮੇਸ਼ਾ ਨੇਕ ਕਮਾਈ ਕਰਨੀ ਚਾਹੀਦੀ ਆ ਅਤੇ ਸਦਾ ਰਲ ਮਿਲ ਕੇ ਰਹਿਣਾ ਚਾਹੀਦਾ। ਇਹ ਤੋਂ ਆਪਾਂ ਨੂੰ ਉਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਆ ਵੀ ਕੰਮ ਚੋਰ ਨਹੀਂ ਬਣਨਾ ਚਾਹੀਦਾ ਅਤੇ ਨਾਲੇ ਕਿਸੇ ਨਾਲ ਧੋਖਾ ਨਹੀਂ ਕਰਨਾ ਚਾਹੀਦਾ, ਕਿਉਂਕਿ ਆਪ ਤਾਂ ਉਹ ਖਾ ਪੀ ਲੈਂਦੀਆਂ ਸੀਗੀਆਂ ਅਤੇ ਘਰ ਵਾਲਿਆਂ ਨੂੰ ਰੋਟੀ ਨਹੀਂ ਸੀ ਬਣਾ ਕੇ ਦਿੰਦੀਆਂ। ਸੋ ਇਹ ਕਹਾਣੀ ਸਾਨੂੰ ਇਹ ਸਿੱਖਿਆ ਦਿੰਦੀ ਹੈ ਵੀ ਕਿਸੇ ਨਾਲ ਵੀ ਧੋਖਾ ਨਹੀਂ ਕਰਨਾ ਚਾਹੀਦਾ ਅਤੇ ਮਿਹਨਤ ਕਰਨੀ ਚਾਹੀਦੀ, ਕੰਮਕਾਰ ਕਰਨਾ ਚਾਹੀਦਾ। ਠੀਕ ਹੈ, ਠੀਕ ਆ, ਓਕੇ।
ਮੈਂ ਓਕੇ।